ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਵੀਰ ਗੋਰੇ ਗਿੱਲ ਦੇ ਘਰੇ ਆਏ, ਨੌਜਵਾਨ ਵੀਰ ਆ, ਵਪਾਰ ਦਾ ਕੰਮ ਕਰਦਾ, ਤੁਸੀਂ ਲਗਭਗ ਸਾਰੇ ਭੈਣ ਭਰਾ ਜਾਣਦੇ ਹੀ ਆ। ਜੀਰੇ ਵਾਲੇ ਇਸ ਏਰੀਏ ਚੋਂ ਮੁੱਲ ਰੇਟ ਵੀ ਸਾਰਿਆਂ ਨਾਲੋਂ ਵੀਰ ਦੇ ਜਾਇਜ਼ ਹੀ ਹੁੰਦੇ ਆ। ਮੁੱਲ ਜਾਇਜ਼ ਹੀ ਹੁੰਦੇ ਕਰਕੇ ਡੇਲੀ ਇਸ ਘਰੇ 5, 7, 8 ਵਹਿੜਾਂ ਆਉਂਦੀਆਂ ਤੇ ਸੇਲ ਹੋ ਕੇ ਜਾਂਦੀਆਂ, ਅਗਲੇ ਦਿਨ ਫੇਰ ਨਵੀਆਂ ਆ ਜਾਂਦੀਆਂ, ਇਦਾਂ ਹੀ ਕੰਟੀਨਿਊ ਪ੍ਰੋਸੈਸ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਇਹ 5 ਜਰਸੀਆਂ ਸੇਲ ਹੈ, ਪੰਜੇ ਹੀ ਕੱਦ ਕਾਠ ਵਾਲੀਆਂ, ਵਜਨ ਵਾਲੀਆਂ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਗੋਰਾ ਗਿੱਲ, ਪਿੰਡ ਸੁੱਖੇ ਵਾਲਾ ਵੀਰੇ, ਪਿੰਡ ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਜੀ, ਮੋਗੇ ਤੋਂ 20 ਕਿਲੋਮੀਟਰ ਵਾਟ ਆ ਜੀ।
ਮੋਬਾਈਲ ਨੰਬਰ ਦੱਸ ਦਿਓ।
9781230900 ਜੀ।
ਇੱਕ ਵਾਰੀ ਫੇਰ ਦੱਸ।
9781230900 ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈ ਗੁਰੀ, ਕਿੰਨਵਾਂ ਸੂਆ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਮੰਨ ਕੇ ਚੱਲੋ ਵੀ ਇੱਕ ਹਫਤਾ ਲੈ ਜਾਊਗੀ।
ਹਫਤਾ,
ਹਾਂਜੀ, ਪਹਿਲੇ ਸੂਏ ਦਾ ਵੀਰੇ ਦੁੱਧ ਬਹੁਤ ਜ਼ਿਆਦਾ ਚੰਗਾ ਦੱਸਿਆ, 17 ਤੋਂ 18 ਕਿਲੋ ਮਾਲਕਾਂ ਨੇ।
ਠੀਕ ਆ।
ਬਾਕੀ ਚਲੋ ਕੋਈ ਵੀ ਵੈੜ ਆ ਨਾ, ਆਪਦੀ ਸਮਝ ਨਾਲ ਲੈ ਲਵੇ ਅਗਲਾ। ਹਾਂਜੀ।
ਜਾਇਜ਼ ਜਿਹਾ ਮੁੱਲ
ਵੀਰੇ ਬਿਲਕੁਲ ਜਾਇਜ਼ ਮੁੱਲ ਇਹਦਾ 52,000 ਰੁਪਈਆ, ਵਿੱਚੋਂ ਮਾਨਤਾਨ ਕਰ ਦਾਂਗੇ। ਵੈੜਾਂ ਫੁੱਲ ਹੀ ਵਜਨ ਵਾਲੀਆਂ ਤੇ ਫੁੱਲ ਕੱਦ ਵਾਲੀਆਂ ਆਪਣੀਆਂ।
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਬਹੁਤ ਸੋਹਣੀ ਜਰਸੀ ਹੈ, ਕੱਦ ਕਾਠ ਵੱਡਾ ਹੀ ਹੈ ਤੇ ਵਜਨ ਵੀ ਬਹੁਤ ਹੈ, ਕੋਈ ਲਿੱਸੀ ਮਾਰੀ ਹੰਬੀਜ ਨਹੀਂ, ਫੁੱਲ ਹੈਵੀ ਬਾਡੀ weight ਵਾਲੀ ਵੱਡੇ ਵੱਡੇ ਕੱਦ ਕਾਠ ਵਾਲੀ ਜਰਸੀ। 17-18 ਕਿਲੋ ਦੁੱਧ ਵੀਰ ਦੱਸਦਾ ਕਿ ਪਹਿਲੇ ਸੂਵੇ ਪਲੂਨ ਨੇ ਦਿੱਤਾ। ਫੁੱਲ ਹੀ ਸਲੋ ਦਾ ਬਾਈ ਕਹਿੰਦਾ ਦੁੱਧ ਹੀ ਆਈ ਵੀ ਹੈ। ਬਾਕੀ ਕੱਦ ਵੱਡਾ, ਵਜਨ ਬਹੁਤ ਆ। ਜੇ ਐਡੀ ਵੈੜ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ। ਹਵਾਨਾ ਵੀ ਕਰਮ ਵਾਲੀ ਨੇ ਸੋਹਣਾ ਵੱਡਾ ਤਿਆਰ ਕੀਤਾ, 14-15 ਕਿਲੋ ਦੁੱਧ ਵਾਲਾ ਹਵਾਨਾ ਤਾਂ ਕਰਮ ਵਾਲੀ ਹੋਣੀ ਤਿਆਰ ਕਰੀ ਫਿਰਦੀ ਹੈ। ਹਜੇ ਵਲ ਢਿੱਲਾਂ ਪਈਆਂ ਬਹੁਤ ਆ, ਹਫਤਾ ਇੱਕ ਲੈ ਜੂ, 5-7 ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਆ। ਲੇਵਾ ਵੱਛੀ ਲਾਊ ਬਹੁਤ, ਅਮਰੀਕਨਾਂ ਵਰਗਾ ਲੇਵਾ ਤਿਆਰ ਕਰਕੇ ਸੋਹਣਾ ਜਿੱਦਣ ਤਿਆਰ ਹੋ ਜਾਂਦੀ ਆ। ਪੂਰੀ ਭਾਰੀ ਨਰੋਈ ਨਿੱਗਰ, ਦੂਜਾ ਸੂਆ, ਬਦਾਮੀ ਰੰਗ ਦੀ, ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ ਜਰਸੀ ਹੈ। ਮੁੱਲ ਵੀ ਜਾਇਜ਼ ਹੀ ਹੈ, 52,000 ਦੀ ਦੇ ਦੇਣੀ ਆ। ਇਦੂ ਘੱਟ ਮੁੱਲ 'ਚ ਤਾਂ ਤੁਹਾਨੂੰ ਵੀ ਪਤਾ ਇੰਨੇ ਦੁੱਧ ਵਾਲੀ ਵੱਡੀ ਜਰਸੀ ਦਿੰਦਾ ਵੀ ਕੌਣ ਆ। ਕੋਈ 5-7 ਹਜ਼ਾਰ ਮਹਿੰਗੀ ਤਾਂ ਭਾਵੇਂ ਕੋਈ ਦੇ ਦੇਵੇ, ਇਦੂ ਘੱਟ ਤਾਂ ਕਿਸੇ ਨੇ ਦੇਣੀ ਤਾਂ ਗੱਲ ਦੂਰ ਦੀ ਰਹਿ ਗਈ, ਵਿਖਾਉਣੀ ਵੀ ਨਹੀਂ। ਥਣ ਚਾਰ ਹੀ ਆ, ਆਦੀ ਚੁਆਈ ਵਾਲੇ, ਫੋਟ ਸ਼ੰਕ ਭੂਰਾ ਵੀ ਨਹੀਂ, ਕੱਦ ਵੱਡਾ, ਵਜਨ ਬਹੁਤ, ਦੂਜਾ ਸੂਆ, ਫੁੱਲ ਵੱਡੇ ਕੱਦ ਵਾਲੀ ਬਦਾਮੀ ਰੰਗ ਦੀ ਜਰਸੀ ਆ। 17-18 ਕਿਲੋ ਦੁੱਧ ਪਹਿਲਣ ਪਿਆ ਗਈ, 18 ਕਿਲੋ ਮੰਨ ਕੇ ਸੌਦਾ ਕਰ ਲਿਓ। 18 ਕਿਲੋ ਦੁੱਧ ਵੀ ਬਹੁਤ ਬਣ ਜਾਂਦਾ, ਦੁੱਧ ਵੀ ਹੋਊ ਮੱਝ ਵਰਗਾ ਜਮਾਂ ਚਿੱਟਾ।
2 ਨੰਬਰ ਤੇ ਆ ਜੀ ਗੁਰੇ।
ਉਹ ਵੀ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਉਹ ਵੀ ਮੰਨ ਕੇ ਚੱਲੋ ਹਫ਼ਤੇ ਦੇ ਆਸੇ-ਪਾਸੇ ਹੀ ਲਊਗੀ।
ਠੀਕ ਹੈ,
ਪਹਿਲੇ ਸੂਏ ਦਾ ਦੁੱਧ ਵੀਰੇ 15 ਤੋਂ 16 ਕਿਲੋ ਦੱਸਿਆ ਆਪਾਂ ਨੂੰ ਮਾਲਕ ਨੇ।
ਮੁੱਲ ਜਾਇਜ਼ ਆ।
ਵੀਰੇ ਉਹ ਵੀ ਵੈੜ ਦਾ ਬਿਲਕੁਲ ਜਾਇਜ਼ ਮੁੱਲ 42,000 ਰੁਪਈਆ, ਵਿੱਚੋਂ ਮਾਨਤਾਨ ਕਰ ਦਾਂਗੇ।
ਸਹੀ ਆ, ਕੱਢੀਏ ਬਾਹਰ ਨੂੰ।
ਹਾਂਜੀ।
ਦੋਸਤੋ ਮੁੱਲ 1 ਨੰਬਰ ਦਾ ਵੀ ਬਾਈ ਕਹਿੰਦਾ ਜਾਇਜ਼ ਹੀ ਆ, 52,000 ਵਿੱਚੋਂ ਮਾਨਤਾਨ ਕਰ ਦਿਆਂਗੇ। 2 ਨੰਬਰ ਦਾ ਵੀ ਜਾਇਜ਼ ਹੀ ਮੁੱਲ ਆ, 42,000 ਵਿੱਚੋਂ ਮਾਨਤਾਨ ਹੋ ਜੂ। ਕੱਦ ਵੱਡੇ ਹੀ ਆ, ਹਾਈਟ ਲਗਭਗ ਸਾਰੀਆਂ ਵਹਿੜਾਂ ਦੀ ਸੇਮ ਹੀ ਆ, ਵਜਨ ਵੀ ਬਹੁਤ ਆ। ਸਾਰੀਆਂ ਹੀ ਵੱਡੇ ਕੱਦ ਵਾਲੀਆਂ ਜਰਸੀਆਂ ਆਮ ਹੀ ਘਰੇ ਰੱਖਣ ਵਾਲੇ ਭੈਣ ਭਰਾਵਾਂ ਦੀ ਡਿਮਾਂਡ ਹੁੰਦੀ ਬਾਈ ਯਾਰ ਜਰਸੀ ਲੈਣੀ ਆ ਦੁੱਧ ਪੀਣ ਨੂੰ ਲੈਣੀ ਆਪਾਂ ਵੱਡੀ ਆ, ਹੋਈ ਤਾਂ ਦੱਸਿਓ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। 15 ਤੋਂ 16 ਕਿਲੋ ਦੁੱਧ ਬਾਈ ਦੱਸਦਾ ਪਹਿਲੇ ਸੂਏ ਪਲੂਨ ਨੇ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ ਹੈ। ਵੱਛੀ ਵੱਡੀ ਹੈ ਤੇ ਮੁੱਲ ਛੋਟੀਆਂ ਜਰਸੀਆਂ ਵਾਲਾ ਹੀ ਹੈ, 42,000 ਦੀ ਦੇ ਦੇਣੀ ਹੈ। ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਇਹ ਵੀ ਹਫਤੇ ਦੇ ਅੰਦਰ ਬਾਹਰ ਸੂ ਪਊਗੀ, ਕੋਈ 37 ਦਿਨੀ ਵੀ ਸੂ ਸਕਦੀ ਹੈ ਤੇ ਕੋਈ ਇੱਕ ਅੱਧਾ ਦੋ ਦਿਨ ਪਹਿਲਾਂ ਵੀ ਸੂ ਸਕਦੀ ਹੈ। ਹਵਾਨੇ ਦੀ ਤਿਆਰੀ ਬਹੁਤ ਆ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਇੰਨੀਆਂ ਕੁ ਵਲ ਢਿੱਲਾਂ ਦਾ ਕਰਮ ਵਾਲੀਆਂ ਜਦੋਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਸਾਰੀਆਂ ਕੱਢ ਦਿੰਦੀਆਂ। ਫੁੱਲ ਵੱਡੇ ਕੱਦ ਵਾਲੀ ਦੂਜਾ ਸੂਆ ਜਰਸੀ, ਮੁੱਲ ਸਿਰਫ 42,000। ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਏ ਆ ਪੂਰੇ ਫੁੱਲ। ਦੋ ਵੱਡੇ ਕੱਦ ਵਾਲੀਆਂ ਜਰਸੀਆਂ ਵਿਖਾਈਆਂ ਹੁਣ ਤੱਕ ਤੁਹਾਨੂੰ ਸਕਰੀਨ ਤੇ। ਹਾਈਟ ਲਗਭਗ ਸਾਰੀਆਂ ਜਰਸੀਆਂ ਦੀ ਸੇਮ ਹੀ ਆ। ਟੋਟਲ 5 ਨਾਗ ਹੈ, ਪੰਜੇ ਨਾਗ ਹੀ ਜਰਸੀ ਨਸਲ ਦੇ ਆ, ਪੰਜੇ ਨਾਗ ਹੀ ਗਰਮੀ ਰਹਿਤ, ਪੰਜਾਂ ਦੇ ਦੁੱਧ ਮੱਝਾਂ ਵਰਗਾ ਜਮਾਂ ਚਿੱਟਾ। ਤੇ ਜੇ ਮੱਝ ਲੈਨੇ ਆਪਾਂ ਇੰਨੇ ਦੁੱਧ ਵਾਲੀ ਲੱਖ ਸਵਾ ਲੱਖ ਦੀ ਘੱਟੋ ਘੱਟ ਆਉਂਦੀ ਆ, ਤਾਂ ਕਰਕੇ ਮੁੱਲ ਇਹਨਾਂ ਦਾ ਅੱਧਾ ਹੁੰਦਾ ਕਰਕੇ ਤਾਂ ਹੀ ਡਿਮਾਂਡ 'ਚ ਵੱਧ ਰਹਿੰਦੀਆਂ। ਨੰਬਰ ਤੇ ਆਈ ਗੁਰੇ।
3 ਨੰਬਰ ਵੱਛੀ ਵੀਰੇ ਪਹਿਲਾ ਸੂਆ ਵਾ, ਮੂੰਹ ਤੋਂ 4 ਦੰਦ ਆ, ਦਿਨ ਲੈ ਜੂਗੀ ਵੀਰੇ 10-12 ਦਿਨ ਲੈ ਜੂਗੀ ਆਰਾਮ ਨਾਲ ਹੀ ਅਜੇ।
ਠੀਕ ਹੈ,
ਹਾਂਜੀ ਵੀਰੇ ਵੱਛੀ ਵੱਡੀ ਬਹੁਤ ਆ ਤੇ ਬਾਡੀ ਲਾਈਨ ਦੀ ਬਾਹਲੀ ਜ਼ਿਆਦਾ ਚੰਗੀ ਆ, ਵਜਨ ਪਿੱਠ ਪੁੜਾ ਬਾਹਲਾ ਚੰਗਾ ਵੱਛੀ ਦਾ।
ਕਿੰਨਾ ਕੁ ਦੁੱਧ ਕੱਢ ਜੂ ਤੇਰੇ ਹਿਸਾਬ?
ਮੰਨ ਲਓ ਉਸ ਹਿਸਾਬ ਨਾਲ ਵੱਛੀ ਨੂੰ ਪਹਿਲੇ ਸੂਏ 15-16 ਕਿਲੋ ਦੁੱਧ ਪਾਉਣਾ ਚਾਹੀਦਾ ਵਾ। ਹਾਂਜੀ ਵੀਰੇ ਇਹਦਾ ਮੁੱਲ ਕੋਈ ਨਹੀਂ, ਕੱਚੀ ਕੱਚੀ ਵੱਛੀ 48,000 ਰੁਪਈਏ ਦੀ ਦੇਣੀ ਆ ਆਪਾਂ।
ਜਾਇਜ਼ ਜਿਹਾ ਮੁੱਲ।
ਮੰਨ ਲਾ ਤਿਆਰ ਹੋਈ ਵੱਛੀ 55,000 ਤੋਂ ਪਲੱਸ ਆ, ਪਰ ਅੱਜ ਦਾ ਰੇਟ ਆ ਇਹ ਹੈ ਨਾ 48,000 ਦੀ ਵੱਛੀ।
ਠੀਕ ਹੈ।
ਮੰਨ ਲਾ ਬਾਡੀ ਲਾਈਨ ਦੀ ਬਾਹਲੀ ਜ਼ਿਆਦਾ ਚੰਗੀ ਵੱਛੀ ਕਹਿ ਸਕਦੇ ਹਾਂ ਆਪਾਂ।
ਸਹੀ ਹੈ, ਕੱਢੀਏ ਬਾਹਰ ਨੂੰ। ਆ ਦੋਸਤੋ 3 ਨੰਬਰ ਤੇ ਪਹਿਲਾ ਸੂਆ ਪਲੂਣ ਜਰਸੀ, ਪਹਿਲੀਆਂ ਵਹਿੜਾਂ ਜਿੱਡਾ ਹੀ ਕੱਦ ਆ ਉਹ, ਹਾਲਾਂਕਿ ਦੂਜਾ ਸੂਆ ਇਹ, ਪਰ ਪਹਿਲਾ ਸੂਆ ਕੱਦ ਨੇ ਹਜੇ ਹੋਰ ਵੀ ਗਰੋਥ ਕਰ ਜਾਣੀ ਕਰਮ ਵਾਲੀ ਨੇ। ਪੂਰੀ ਜਾਨ ਵਾਲੀ ਨਰੋਈ ਨਿੱਗਰ ਫੁੱਲ ਜਾਤ ਵਾਲੀ ਵੱਛੀ ਹੈ। ਵੀਰ ਦੱਸਦਾ ਕਿ ਪਹਿਲੇ ਸੂਏ ਖੁੱਲਾ 15 ਕਿਲੋ ਦੁੱਧ ਪਿਆਊਗੀ, ਕੱਚੀ ਜ਼ਰੂਰ ਹੈ, 10 ਦਿਨਾਂ ਦੇ ਅੰਦਰ ਅੰਦਰ ਬਾਈ ਦੱਸਦਾ ਸੂ ਪਊਗੀ। ਅੱਜ ਦਾ ਮੁੱਲ ਆ ਬਾਈ ਕਹਿੰਦਾ ਕੱਚੀ ਦਾ, ਤਿਆਰ ਹੋਈ 55-57 ਹਜ਼ਾਰ ਦੀ ਹੈ। ਅੱਜ ਕੱਚੀ ਬਾਈ ਕਹਿੰਦਾ 48,000 ਦੀ ਦੇਣੀ ਹੈ, ਵਿੱਚੋਂ ਕੱਲੀ ਛੋੜ ਕਰਨੀ ਹੈ। ਤੇ ਇਦਾਂ ਦੀ ਆਪਾਂ ਜਰਸੀ ਨਸਲ ਦੀ ਹੀਫਰ ਲੈਂਦੇ ਆ ਨਾ, 20-22 ਮਹੀਨਿਆਂ ਦੀ ਖੀਰੀ ਵੱਛੀ ਲੈਂਦੇ ਆ, 25-30 ਹਜ਼ਾਰ ਦੀ ਆਉਂਦੀ ਆ ਜੇ ਆਪਾਂ ਵੱਛੀ ਲੈਂਦੇ ਆ। ਔਸਰ ਵਹਿੜ ਲੈਂਦੇ ਆ, ਔਸਰ ਵਹਿੜ ਦਾ ਪਤਾ ਨਹੀਂ ਖਣੀ ਜਾਣੇ ਆਉਂਦੀ ਨੇ ਸੀਵਨ ਲੈ ਜਾਣਾ, ਗੱਭਣ ਹੋ ਜਾਣਾ ਤੇ ਖਣੀ ਕੋਈ 6 ਮਹੀਨੇ ਪੱਠੇ ਪਾਉਣੇ ਪੈਣਗੇ ਫੇਰ ਗੱਭਣ ਹੋਊ।
ਔਸਰ ਵਹਿੜ ਲੈਣ ਨਾਲੋਂ ਆ ਵਹਿੜ ਲਈ ਚੰਗੀ ਆ। ਪਤਾ ਤਾਂ ਹੈਗਾ ਕਿ ਸੂਣ ਵਾਲੀ ਆ, 10 ਦਿਨਾਂ ਦੀ ਕੱਚੀ ਆ, ਕੱਦ ਵੱਡਾ, ਵਜਨ ਬਹੁਤ ਹੈ, 10 ਦਿਨ ਲੈਂਦੀ ਆ, ਮੁੱਲ ਜਾਇਜ਼ ਹੀ ਆ। ਔਸਰ ਵਹਿੜਾਂ ਵਾਲਾ ਹੀ ਮੁੱਲ ਆ, 48,000 ਦੀ ਦੇ ਦੇਣੀ ਆ। ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, 15 ਕਿਲੋ ਖੁੱਲਾ ਦੁੱਧ ਪਿਆ ਜੂ, ਪੂਰੀ ਭਾਰੀ ਨਰੋਈ ਨਿੱਗਰ ਵੱਡੇ ਕੱਦ ਵਾਲੀ, ਪਹਿਲਾ ਸੂਆ ਨਵਾਂ ਹਾਣ ਪਲੂਣ ਵੱਛੀ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ, ਕੋਈ 5-7 ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊ, ਕਿਉਂਕਿ ਨਵਾਂ ਹਾਣ ਹੈ ਤੇ 5-4 ਸੂਏ ਦੁੱਧ ਦੇ ਪੀ ਕੇ ਜੇ ਅਗਲਾ ਸੇਲ ਵੀ ਕਰਦਾ, ਜਿੰਨੇ ਦੀ ਤੁਸੀਂ ਅੱਜ ਲੈਣੀ ਆ ਇਦੂ ਕੋਈ 5-7 ਹਜ਼ਾਰ ਵੱਧ ਵਟਾ ਕੇ ਜਾਊਗੀ, ਨਾਲੇ ਕੋਈ 4-5 ਸੂਏ ਦੁੱਧ ਪਿਆ ਜੂ, ਕਿਉਂਕਿ ਤੁਹਾਨੂੰ ਪਤਾ ਹੀ ਆ ਦਿਨ ਬ ਦਿਨ ਮਹਿੰਗਾਈ ਵੱਧਦੀ ਜਾਂਦੀ ਆ। ਜਿਹੜੀ ਅੱਜ ਤੁਸੀਂ ਜਰਸੀ ਲੈ ਲੈਣੀ ਹੈ ਤੇ 4 ਸਾਲਾਂ ਨੂੰ ਇੰਨੇ ਦੀ ਥੋੜ੍ਹੀ ਮਿਲਣੀ ਆ, ਨਾਲੇ ਕੋਈ 4 ਸਾਲ ਤੁਸੀਂ ਦੁੱਧ ਪੀ ਲਓਗੇ ਤੇ ਉਸ ਦਿਨ ਵੀ ਕਰਮ ਵਾਲੀ ਨਫਾ ਦੇ ਕੇ ਜਾਊ। ਬਿਲਕੁਲ ਸਸਤੇ ਮੁੱਲ ਦੀ ਪਹਿਲਾ ਸੂਆ ਪਲੂਣ ਵੱਛੀ। 4 ਨੰਬਰ ਤੇ ਆ ਜੀ ਗੁਰੇ।
ਇਹ ਵੀ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਇਹ ਵੀ 10 ਤੋਂ 12 ਲਊਗੀ ਵੀਰੇ ਅਜੇ।
ਠੀਕ ਹੈ।
ਪਹਿਲੇ ਸੂਏ ਦਾ ਦੁੱਧ 14 ਤੋਂ 15 ਕਿਲੋ ਦੱਸਿਆ ਵੀਰੇ ਇਹਦਾ। ਹਾਂਜੀ, ਇਹਦਾ ਵੱਛੀ ਦਾ ਬਿਲਕੁਲ ਜਾਇਜ਼ ਮੁੱਲ ਵੀਰੇ 42,000 ਦੀ ਵੱਛੀ ਦੇ ਦਾਂਗੇ।
ਜਾਇਜ਼ ਮੁੱਲ 42 ਦੀ ਕੱਢੀਏ ਪਰ।
ਹਾਂਜੀ।
ਦੋਸਤੋ ਵਹਿੜਾਂ ਸਾਰੀਆਂ ਹੀ ਚੰਗੀਆਂ, ਵੱਡੇ ਕੱਦ ਵਾਲੀਆਂ, ਵਜਨ ਵਾਲੀਆਂ, ਕੋਈ ਵੀ ਲਿੱਸੀ ਮਾੜੀ ਹੰਬੀ ਵੱਛੀ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਪੰਜ ਨਾਗ ਹੈ, ਪੰਜੇ ਨਾਗ ਹੀ ਵੱਡੇ ਕੱਦ ਕਾਠ ਵਾਲੇ ਵਜਨ ਵਾਲੇ ਆ। 4 ਨੰਬਰ 42,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਕੋਈ 14-15 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 15-16 ਖੁੱਲਾ ਦੁੱਧ ਪਿਆ ਜੂ, ਕਿਉਂਕਿ ਵੱਡੀ ਵੱਛੀ ਆ, 10-12 ਦਿਨਾਂ ਦੀ ਹਜੇ ਡੇਟ ਮੁਤਾਬਕ ਕੱਚੀ ਆ। ਲੇਵਾ ਕਰਮ ਵਾਲੀ ਇਹ ਵੀ ਸੋਹਣਾ ਵੱਡਾ ਤਿਆਰ ਕਰੂ, ਕਿਉਂਕਿ ਹਵਾਨੇ ਦੇ ਚਾਰ ਚੁਫੇਰੇ ਵੱਲ ਢਿੱਲਾਂ ਬਹੁਤ ਪਈਆਂ, ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮੁੱਲ 42,000। ਐਡੀ ਵੱਛੀ ਵਜਨ ਵਾਲੀ ਕੱਦ ਕਾਠ ਵਾਲੀ 40-42 ਹਜ਼ਾਰ ਦੀ ਦਿੰਦਾ ਵੀ ਕੌਣ ਹੈ? ਇਹੀ ਕਿਸੇ ਹੋਰ ਚੰਗੇ ਦੇ ਘਰੇ ਖੜੀ ਹੁੰਦੀ 55-57 ਹਜ਼ਾਰ ਮੁੱਲ ਕਰਨਾ ਸੀ, ਪਰ ਵੀਰ ਗੋਰੇ ਦੇ ਮੁੱਲ ਜਾਇਜ਼ ਹੀ ਹੁੰਦੇ, ਕੰਮ ਪੂਰਾ ਹੀ ਚੰਗਾ ਚੋਟੀ ਦਾ। ਡੇਲੀ 5, 7, 10 ਵਹਿੜਾਂ ਇਸ ਘਰੇ ਆਉਂਦੀਆਂ, ਸੇਲ ਹੋ ਕੇ ਜਾਂਦੀਆਂ, ਪਰ ਮਾਰਜਨ ਜਾਇਜ਼ ਹੈ, ਉਹ ਹਿਸਾਬ ਨਾਲ ਕਿਹਾ ਮੈਂ, ਦੂਜੇ ਪਾਸੇ ਨਾ ਲਾ ਜਿਓ, ਮਾਰਜਨ ਬਿਲਕੁਲ ਜਾਇਜ਼ ਹੁੰਦਾ। ਪਸ਼ੂ ਪਰ ਡੇਲੀ ਬਹੁਤ ਗਿਣਤੀ 'ਚ ਆਉਂਦੇ ਆ, ਵੱਡੀਆਂ ਜਰਸੀਆਂ ਹੀ ਡੇਲੀ ਰੈਗੂਲਰ ਇਸ ਘਰੇ 5-7 ਇਹ ਖੁਰਨੀ ਤੇ ਖੜੀਆਂ ਹੀ ਹੁੰਦੀਆਂ। 3 ਨੰਬਰ ਵੱਛੀ ਬਹੁਤ ਚੰਗੀ ਆ, ਪਹਿਲਾ ਸੂਆ ਨਵਾਂ ਹਾਣ, ਪਹਿਲੀਆਂ ਦੂਜਾ ਦੂਜਾ ਸੂਆ, ਤੇ 4 ਨੰਬਰ ਵੀ ਦੂਜਾ ਸੂਆ ਵੱਛੀ ਆ, ਕੋਈ 15-16 ਖੁੱਲਾ ਦੁੱਧ ਪਿਆ ਜੂ, 10 ਦਿਨਾਂ ਦੀ ਕੱਚੀ ਆ, ਕੋਈ 2 ਦਿਨ ਵੱਧ ਵੀ ਲੈ ਸਕਦੀ ਹੈ ਤੇ ਕੋਈ 10 ਦਿਨਾਂ 'ਚ ਵੀ ਸੂ ਸਕਦੀ ਹੈ। 42,000 ਮੁੱਲ, ਫੁੱਲ ਜਾਤ ਬਰੀਡ ਹੈ, ਦੂਜਾ ਸੂਆ ਨਵਾਂ ਹਾਣ ਵੱਛੀ। 5 ਨੰਬਰ ਤੇ ਆ ਜਾਈਏ ਗੁਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ 5 ਨੰਬਰ ਨੇ ਵੀ। ਦੁੱਧ ਪਹਿਲੇ ਸੂਏ ਦਾ ਵੀਰੇ 14 ਕਿਲੋ ਦੱਸਿਆ ਮਾਲਕਾਂ ਨੇ, ਦਿਨ ਲਊਗੀ ਹਫ਼ਤੇ ਤੋਂ 10 ਦਿਨ ਦੇ ਵਿੱਚ ਮੰਨ ਕੇ ਚੱਲੋ।
ਠੀਕ ਹੈ।
ਹਾਂਜੀ, ਇਹਦਾ 40,000 ਰੁਪਈਆ ਵੀਰੇ, ਵਿੱਚੋਂ ਮਾਨਤਾਨ ਹੋ ਜਾਊਗਾ।
ਜਾਇਜ਼ ਮੁੱਲ ਕੱਢੀਏ ਬਾਹਰ ਨੂੰ।
5 ਨੰਬਰ, 14 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਨ ਨੇ ਦਿੱਤਾ, ਕੋਈ ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਸੂਪੂ। ਉਹ ਤੁਹਾਨੂੰ ਵੀ ਪਤਾ ਕੋਈ ਦਿਨ ਫਿਕਸ ਨਹੀਂ ਹੁੰਦੇ। ਇੱਕ ਤਾਂ ਹੋਵੇ ਕਿ ਪਸ਼ੂ ਆਪਦੇ ਘਰ ਦਾ, ਫਿਰ ਤਾਂ ਆਪਣਾ ਦਿਨ ਲਿਖਿਆ ਹੁੰਦਾ ਕਿ ਫਲਾਨੇ ਦਿਨ ਆਪਾਂ ਸੀਵਨ ਲਵਾਇਆ। ਇਹ ਹੁਣ ਪਸ਼ੂ ਸਾਰੇ ਖਰੀਦੇ ਵੇ ਆ ਤੇ ਕੋਈ 2 ਦਿਨ ਪਹਿਲਾਂ ਵੀ ਸੂ ਸਕਦੇ ਆ ਤੇ ਕੋਈ 2 ਦਿਨ ਉੱਪਰ ਵੀ ਲੈ ਸਕਦੇ ਆ। ਉਹ ਅੱਗੇ ਵਾਹਿਗੁਰੂ ਨੂੰ ਪਤਾ, ਕੋਈ 37 ਦਿਨ ਵੀ ਸੂ ਸਕਦੀ ਆ ਤੇ ਕੋਈ ਵੀਰ ਕਹਿੰਦਾ 10 ਦਿਨ ਵੀ ਲੈ ਸਕਦੀ ਆ। ਐਂ ਨੀਗਾ ਕਿ ਹਫਤਾ 10 ਦਿਨ ਕਹਿ ਕੇ ਦੇਤੀ, ਲੈ ਜੂ ਮਹੀਨਾ, ਇੰਨਾ ਫਰਕ ਤਾਂ ਨਹੀਂ ਪੈਂਦਾ ਹੁੰਦਾ। ਕੋਈ ਦਿਹਾੜੀ ਡੰਗ ਦਿਹਾੜੀ ਦਾ ਫਰਕ ਪੈ ਜਾਂਦਾ ਹੁੰਦਾ ਉੱਥੇ, ਚਲੋ ਕੋਈ ਕਰ ਵੀ ਨਹੀਂ ਸਕਦਾ, 1-2 ਦਿਨ ਵੱਧ ਲੈ ਜੇ, ਉੱਥੇ ਕੋਈ ਚੱਕਰ ਵੀ ਨਹੀਂ ਪੈਂਦਾ। ਥਣ ਸੋਹਣੇ ਆ, ਗੈਪ 'ਚ ਲੱਗੇ। ਮੁੱਲ 40,000, 14 ਕਿਲੋ ਦੁੱਧ ਪਹਿਲੇ ਸੂਵੇ ਪਲੂਨ ਨੇ ਦਿੱਤਾ, ਦੂਜੇ ਸੂਵੇ ਸੂੰਦੀ ਹੈ। ਬਾਕੀ ਵੱਛੀ ਸੋਹਣੀ ਹੈ, ਕੱਦ ਕਾਠ ਵਾਲੀ ਹੈ, ਵਜਨ ਵਾਲੀ ਹੈ। 14-15 ਇੱਥੇ ਖੁੱਲਾ ਦੁੱਧ ਪਿਆ ਜੂਗੀ। ਮੁੱਲ ਸਿਰਫ 40,000। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਗੋਰੇ ਗਿੱਲ ਦੀਆਂ 5 ਜਰਸੀਆਂ, ਪੰਜੇ ਜਰਸੀਆਂ ਹੀ ਵੱਡੀਆਂ, ਵਜਨ ਵਾਲੀਆਂ, ਚੰਗੇ ਦੁੱਧ ਵਾਲੀਆਂ, ਮੁੱਲ ਸਾਰੀਆਂ ਦੇ ਜਾਇਜ਼ ਆ। ਜੇ ਇਹੀ ਅੱਜ ਤੋਂ ਮਹੀਨੇ ਨੂੰ ਲੇਟ ਵੀਡੀਓ ਬਣਾਉਂਦੇ, ਐਡੀਆਂ ਐਡੀਆਂ ਵਹਿੜਾਂ 52,000 42,000 ਚ ਦੇਣੀਆਂ ਵੀ ਕਿਹਨੇ ਸੀ, ਉਹ ਤੁਹਾਨੂੰ ਵੀ ਪਤਾ। ਹੁਣ ਥੋੜੀ ਜਿਹੀ ਗਰਮੀ ਕਰਕੇ ਇੱਕ ਝੋਨੇ ਦੀ ਲਵਾਈ ਲੂਈ ਚੱਲੀ ਜਾਂਦੀ ਆ, 10 ਕੁ ਦਿਨਾਂ ਤੱਕ ਬਾਜ਼ਾਰ ਫੁੱਲ ਹੀ ਚੱਲ ਪੈਣਾ। ਫਿਰ ਐਡੀਆਂ ਐਡੀਆਂ ਵਹਿੜਾਂ ਦਾ ਹਰੇਕ ਹੀ 60 60 62 62 ਹਜ਼ਾਰ ਮੰਗੀ ਜਾਣਾ। ਪਹਿਲਾਂ ਮੰਗਦੇ ਵੀ ਰਹੇ ਆ, ਤੁਸੀਂ ਵੇਖਿਆ ਹੀ ਹੈ। ਤੇ ਬਿਲਕੁਲ ਸਹੀ ਸਮਾਂ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜਾਂ ਲੈਣੀਆਂ, ਬਿਲਕੁਲ ਜਾਇਜ਼ ਮੁੱਲ ਆ। ਇਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਮਿਲਣੀਆਂ ਵੀ ਕਿਹੜੀਆਂ, ਮਿਲ ਤਾਂ ਜਾਣਗੀਆਂ ਪਰ ਉਹ ਕੋਈ 7 8 10 ਕਿਲੋ ਦੁੱਧ ਵਾਲੀਆਂ ਮਿਲਣਗੀਆਂ, ਸਾਰੀਆਂ ਚੰਗੇ ਦੁੱਧ ਵਾਲੀਆਂ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।